ਰੂਪਨਗਰ ਲੁਧਿਆਣਾ ਨੀਲੋਂ ਮਾਰਗ ਤੇ ਬੀਤੀ ਰਾਤ ਕਰੀਬ ਦੋ ਵਜੇ ਇੱਕ ਵੱਡਾ ਸੜਕ ਹਾਦਸਾ ਵਾਪਰਿਆ। ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਕੇ ਵਾਪਸ ਆ ਰਹੀ ਸੰਗਤਾਂ ਦੀ ਟਾਟਾ ਚਾਰ ਸੌ ਸੱਤ ਦੀ ਸਬਜ਼ੀ ਭਰ ਕੇ ਜਾ ਰਹੀ ਟੈਂਪੋ ਟਰੈਵਲ ਦੇ ਨਾਲ ਜ਼ਬਰਦਸਤ ਟੱਕਰ ਹੋਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਨੋਂ ਹੀ ਗੱਡੀਆਂ ਦਾ ਵੱਡਾ ਨੁਕਸਾਨ ਹੋਇਆ ਅਤੇ ਇਸ ਦੇ ਵਿੱਚ ਸਵਾਰ ਵਿਅਕਤੀਆਂ ਨੂੰ ਗੰਭੀਰ ਸੱਟਾਂ ਲੱਗੀਆਂ, ਜਿਸ ਵਿੱਚ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਜ਼ਖਮੀਆਂ ਨੂੰ ਰੂਪਨਗਰ ਦੇ ਸਿਵਲ ਹਸਪਤਾਲ ਅਤੇ ਸ਼੍ਰੀ ਚਮਕੌਰ ਸਾਹਿਬ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਰੂਪਨਗਰ ਸਿਵਲ ਹਸਪਤਾਲ ਦੇ ਐਮਰਜੈਂਸੀ ਵਿਭਾਗ ਦੇ ਡਾਕਟਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਕੋਲ ਰਾਤ ਦੋ ਵਜੇ ਕਰੀਬ ਬਤਾਲੀ ਤੋਂ ਤਰਤਾਲੀ ਵਿਅਕਤੀ ਹਾਦਸੇ ਦਾ ਸ਼ਿਕਾਰ ਹੋਏ ਪਹੁੰਚੇ। ਉਹਨਾਂ ਵਿੱਚੋਂ ਦੋ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਅਤੇ ਬਾਕੀ ਜ਼ਖਮੀਆਂ ਦੇ ਗੰਭੀਰ ਸੱਟਾਂ ਸਨ, ਜਿਨ੍ਹਾਂ ਵਿੱਚੋਂ ਚਾਰ ਪੰਜਾਂ ਦੀ ਹਾਲਾਤ ਜ਼ਿਆਦਾ ਖਰਾਬ ਹੋਣ ਕਾਰਨ ਉਹਨਾਂ ਨੂੰ ਪੀਜੀਆਈ ਚੰਡੀਗੜ੍ਹ ਭੇਜ ਦਿੱਤਾ ਗਿਆ ਹੈ ਅਤੇ ਬਾਕੀਆਂ ਦਾ ਰੂਪਨਗਰ ਦੇ ਸਿਵਲ ਹਸਪਤਾਲ ਵਿੱਚ ਹੀ ਇਲਾਜ ਚੱਲ ਰਿਹਾ ਹੈ। ਇਸ ਸੰਬੰਧੀ ਡੀਐਸਪੀ ਰੂਪਨਗਰ ਨੇ ਦੱਸਿਆ ਕਿ ਇਹ ਹਾਦਸਾ ਰੂਪਨਗਰ ਨੀਲੋ ਨਹਿਰ ਤੇ ਰੂਪਨਗਰ ਦੇ ਨੇੜੇ ਵਾਪਰਿਆ, ਜਿੱਥੇ ਮਾਤਾ ਨੈਣਾ ਦੇਵੀ ਤੋਂ ਦਰਸ਼ਨ ਕਰਕੇ ਆ ਰਹੇ ਸ਼ਰਧਾਲੂਆਂ ਦੀ ਟਾਟਾ ਚਾਰ ਸੌ ਸੱਤ ਦੀ ਟੱਕਰ ਟੈਂਪੂ ਟਰੈਵਲ ਦੇ ਨਾਲ ਹੋਈ। ਇਸ ਵਿੱਚ ਸ਼੍ਰੀ ਚਮਕੌਰ ਸਾਹਿਬ ਭੱਠੇ ਦੇ ਕੰਮ ਕਰਨ ਵਾਲੀ ਲੇਬਰ, ਜੋ ਕਿ ਮਾਤਾ ਨੈਣਾ ਦੇਵੀ ਅਤੇ ਖੁਰਾਲਗੜ੍ਹ ਸਾਹਿਬ ਮੱਥਾ ਟੇਕ ਕੇ ਵਾਪਸ ਆ ਰਹੇ ਸਨ। ਉਹਨਾਂ ਕਿਹਾ ਕਿ ਹਾਦਸੇ ਦੇ ਕਾਰਨ ਓਵਰ ਸਪੀਡ ਲੱਗ ਰਿਹਾ ਹੈ ਅਤੇ ਗੱਡੀ ਦਾ ਡਰਾਈਵਰ ਜ਼ਿਆਦਾ ਗੰਭੀਰ ਹਾਲਤ ਵਿੱਚ ਹੈ, ਅਜੇ ਅਜੇ ਤੱਕ ਬਿਆਨ ਦਰਜ ਨਹੀਂ ਕੀਤੇ ਜਾ ਸਕੇ। ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜ਼ਖਮੀਆਂ ਦਾ ਰੂਪਨਗਰ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। Mera Punjab News ਲਈ ਰੂਪਨਗਰ ਤੋਂ ਲਾਡੀ ਖਾਬੜਾ ਦੀ ਰਿਪੋਰਟ।
ਰਾਤ ਇੱਕ
ਹਾਂ, ਮੈਂ ਡਾਕਟਰ ਸੰਦੀਪ ਮਾਵੀ, ਸਿਵਲ ਹਸਪਤਾਲ ਰੂਪਨਗਰ ਤੋਂ। ਰਾਤੀ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ, ਤਕਰੀਬਨ ਇੱਕ ਦੋ ਵਜੇ ਦੇ ਕਰੀਬ, ਜਿਹਦੇ ਵਿੱਚ ਇੱਕ ਨੈਣਾ ਦੇਵੀ ਤੋਂ ਸ਼ਰਧਾਲੂ ਵਾਪਸ ਆ ਰਹੇ ਸੀ। ਉਹਨਾਂ ਦੇ ਵਿੱਚ ਇੱਕ ਸਬਜ਼ੀਆਂ ਵਾਲਾ ਚਾਰ ਸੌ ਸੱਤ ਦਾ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਲਗਭਗ ਸਾਡੇ ਕੋਲ ਐਮਰਜੈਂਸੀ 'ਚ ਰਾਤ ਨੂੰ ਤਕਰੀਬਨ ਚਾਲੀ ਬਿਆਲੀ ਕੁ ਮਰੀਜ਼ ਆਏ ਸੀਗੇ, ਜਿਨ੍ਹਾਂ ਵਿੱਚੋਂ ਤਕਰੀਬਨ ਦੋ ਕੇਸ ਹੈ ਜਿਨ੍ਹਾਂ ਦੀ ਆਪਣਾ ਡੈਥ ਹੋ ਚੁੱਕੀ ਹੈ। ਬਾਕੀ ਚਾਰ ਪੰਜ ਜਣੇ ਸੀਰੀਅਸ ਬਹੁਤ ਜ਼ਿਆਦਾ ਸੀ, ਜਿਨ੍ਹਾਂ ਨੂੰ ਮੌਕੇ 'ਤੇ ਪੀਜੀਆਈ ਭੇਜ ਦਿੱਤਾ ਹੋਇਆ। ਕੁਝ ਪੇਸ਼ੈਂਟ ਜਿਨ੍ਹਾਂ ਦੇ ਸੱਟਾਂ ਘੱਟ ਸੀ, ਉਹਨਾਂ ਦੀ ਛੁੱਟੀ ਹੋ ਗਈ ਹੈ, ਪਰ ਸਾਡੇ ਕੋਲ ਇੱਥੇ ਤਕਰੀਬਨ ਸਤਾਰਾਂ ਮਰੀਜ਼ ਜਿਹੜੇ ਹੈਗੇ ਆ, ਉਹਨਾਂ ਦਾ ਐਮਰਜੈਂਸੀ ਵਿੱਚ ਇਲਾਜ ਚੱਲ ਰਿਹਾ ਹੈ।
ਹੋਏ ਨੇ।
ਬਰੋਡ ਡੈਡ ਸੀ ਜੀ।
ਤੇ ਕੋਈ ਨਾਮ ਵਗੈਰਾ ਪਤਾ ਲੱਗਿਆ ਕਿੱਥੋਂ ਦੇ ਨੇ?
ਨਾਮ ਸਾਰੇ ਉੱਥੇ ਦੇ ਹੀ ਹੈ, ਭੱਠੇ ਦੇ ਹੈਗੇ ਆ, ਗਦਰਾਮ ਭੱਠੇ ਦੇ ਵਰਕਰ ਆ ਉੱਥੇ ਦੇ।
ਇੱਕ ਜਿਹੜਾ ਦੂਸਰੀ ਗੱਡੀ ਦਾ ਚਾਲਕ ਸੀ, ਉਹਦਾ ਨਾਮ ਰਿਕਾਰਡ 'ਚੋਂ ਦੇਖ ਕੇ ਪਤਾ ਚੱਲ ਜਾਏਗਾ, ਔਰ ਇੱਕ ਉਹਨਾਂ ਦੀ।
ਜਿਹੜੇ ਪੀਜੀਆਈ ਰੈਫਰ ਕਰੇ ਨੇ, ਉਹ ਕਿੰਨੇ ਮਰੀਜ਼ ਨੇ?
ਪੀਜੀਆਈ ਪੰਜ ਮਰੀਜ਼ ਰੈਫਰ ਹੋਏ ਆ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਆ ਜੀ।
ਆ ਤੇ
ਸਰ, ਇਸ ਟਾਈਮ ਸਾਨੂੰ ਮੈਨੂੰ ਤਾਂ ਘੰਟਾ ਕੁ ਪਹਿਲਾਂ ਪਤਾ ਚੱਲਿਆ ਕਿ ਸਾਡੇ ਲਾਲ ਝੰਡਾ ਅਹ ਜਿਹੜੇ ਅਹ ਭੱਠਾ ਮਜ਼ਦੂਰ ਯੂਨੀਅਨ ਆ, ਉਹਦੇ ਵਰਕਰ ਆ, ਇਹ ਖੁਰਾਲਗੜ੍ਹ ਸਾਹਿਬ ਮੱਥਾ ਟੇਕ ਕੇ ਆ ਰਹੇ ਤੇ ਇਹਨਾਂ ਦਾ ਜਿਹੜਾ ਐਕਸੀਡੈਂਟ ਆ, ਇਹ ਚਮਕੌਰ ਸਾਹਿਬ ਰੋਡ ਤੇ ਨਹਿਰ ਨਹਿਰ ਦੇ ਕੰਢੇ ਹੋਇਆ। ਪਤਾ ਲੱਗਿਆ ਦੂਜੀ ਸਬਜ਼ੀ ਵਾਲੀ ਗੱਡੀ ਦਾ ਜਿਹੜਾ ਡਰਾਈਵਰ ਆ, ਉਹਦੀ ਡੈਥ ਹੋ ਗਈ। ਇਹਨਾਂ ਦੇ ਜਿਹੜੇ ਤੀਹ ਪੈਂਤੀ ਅਹ ਗੱਡੀ 'ਚ ਬੰ- ਬੈਠੇ ਤੇ ਲੇਡੀ ਜੈਂਟਸ ਬਹੁਤ ਫੱਟੜ ਹੋ ਗਏ, ਇੱਕ ਦੀ ਐਟ ਤੋਂ ਡੈਥ ਹੋ ਗਈ। ਉਹਨਾਂ ਚੋਂ ਤਿੰਨ ਜੀ ਜਿਹੜੇ ਆ, ਉਹ ਪੀਜੀ ਰੈਫਰ ਕਰੇ ਆ।
ਲੱਤਾਂ ਟੁੱਟ ਗਈ ਤਿੰਨ
ਤੇ ਲੱਤਾਂ ਟੁੱਟੀਆਂ ਗਈਆਂ ਨੇ ਜੀ।
ਮੰਗ ਮੰਗ ਕੀ ਕਰ ਰਹੇ ਹੋ ਹੁਣ ਤੁਸੀਂ?
ਅਸੀਂ ਮੰਗ ਪ੍ਰਸ਼ਾਸਨ ਦੇ ਕਰਦੇ ਹਾਂ ਜੀ ਵੀ ਇਹਨਾਂ ਦਾ ਜਿਹੜਾ ਪ੍ਰੋਪਰ ਇਲਾਜ ਵਧੀਆ ਢੰਗ ਨਾਲ ਹੋਣਾ ਚਾਹੀਦਾ। ਦੂਜਾ, ਜਿਹੜੇ ਬੰਦੇ ਦੀ ਡੈਥ ਹੋਈ ਆ, ਉਹਨੂੰ ਸਰਕਾਰ ਵੱਲੋਂ ਬਣਦਾ ਕੰਪਨਸੇਸ਼ਨ ਮਿਲਣਾ ਚਾਹੀਦਾ ਤੇ ਅਹ, ਇਹਨਾਂ ਗਰੀ- ਪ੍ਰਵਾਸੀ ਮਜ਼ਦੂਰਾਂ ਹੈ, ਇਹਨਾਂ ਦੀ ਵੱਧ ਤੋਂ ਵੱਧ ਸਰਕਾਰ ਮਦਦ ਕਰੇ। ਨਹੀਂ ਹੁਣ ਪਤਾ ਚੱਲਿਆ ਜੀ ਵੀ ਐਸਡੀਐਮ ਸਾਹਿਬ ਆਏ ਆ ਰਾਤ ਦਾ, ਇਹ ਕਹਿੰਦੇ ਸੀ ਆਪੇ ਆਏ ਉੱਥੇ ਇਲਾਜ ਕਰਾਉਣ ਵਾਸਤੇ ਵੀ। ਕੋਈ ਜਿਹੜੀ ਨਵੀਂ ਅਹ, ਸਕੀਮ ਜੀ ਸਰਕਾਰ ਨੇ ਚਲਾਈ ਹੈ ਐਕਸੀਡੈਂਟ ਸਾਂਭਣੇ ਵਾਲੀ, ਉਹ ਕੋਈ ਅਵੇਲੇਬਲ ਨਹੀਂ ਦੀ, ਜੇ ਹੁੰਦੀ ਉਹ ਲੈ ਕੇ ਆਉਂਦੇ ਇਹਨਾਂ ਨੂੰ।
ਹਾਂ, ਦੇਖੀਏ, ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਕੱਲ ਰਾਤੀ ਟਾਟਾ ਚਾਰ ਸੌ ਸੱਤ ਤੇ ਇੱਕ ਟੈਂਪੂ ਟਰੈਵਲਰ ਸੀਗਾ, ਇਹਨਾਂ ਦਾ ਆਪਸ ਦੇ ਵਿੱਚ ਹੈਡ ਔਨ ਕੋਲੀਜਨ ਹੋਇਆ ਹੈ। ਸਪੀਡ ਵਹੀਕਲਸ ਦੀ ਸੁਣੀ ਸੁਣਨ ਚ ਆ ਰਹੀ ਹੈ, ਕਿਉਂਕਿ ਡਰਾਈਵਰਸ ਇਸ ਟਾਈਮ ਤੇ ਸਟੇਟਮੈਂਟ ਦੇਣ ਦੇ ਹਾਲਾਤ ਵਿੱਚ ਹੈ ਨਹੀਂ ਜੀ। ਸਪੀਡ ਜ਼ਿਆਦਾ ਸੀਗੀ, ਜਿਸ ਕਰਕੇ ਆਪਸੀ ਸਿੱਧਾ ਫੇਸ ਟੂ ਫੇਸ ਕੋਲੀਜਨ ਹੋਣ ਕਰਕੇ ਅ, ਇੱਕ ਇੱਕ ਡਰਾਈਵਰ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਦੂਸਰਾ ਪੀਜੀਆਈ ਰੈਫਰ ਹੈਗਾ। ਬਾਕੀ ਇਹਦੇ ਵਿੱਚ ਕੁਝ ਚਮਕੌਰ ਸਾਹਿਬ ਇੱਟਾਂ ਦੇ ਭੱਠੇ ਦੇ ਵਿੱਚ ਕੰਮ ਕਰਨ ਵਾਲੀ ਲੇਬਰ ਸਵਾਰ ਸੀਗੀ, ਜਿਹੜੀ ਨੈਣਾ ਦੇਵੀ ਮੱਥਾ ਟੇਕ ਕੇ ਆ ਰਹੇ ਸੀ। ਉਹਨਾਂ ਦੇ ਵਿੱਚ ਕਈਆਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਬਾਕੀ ਮੋਸਟਲੀ ਨਾਰਮਲ ਸਟੇਬਲ ਨੇ ਤੇ ਕੁਝ ਨੂੰ ਡਿਸਚਾਰਜ ਕਰ ਦਿੱਤਾ ਗਿਆ ਹੈ, ਬਾਕੀ ਅੰਡਰ ਟ੍ਰੀਟਮੈਂਟ ਨੇ ਸਿਵਲ ਇਹ ਇਹ ਅੰਡਰ ਪ੍ਰੋਸੈਸ ਹੈਗਾ ਜੀ, ਅਸੀਂ ਪਹਿਚਾਣ ਕਰ ਰਹੇ ਹਾਂ, ਕਿਉਂਕਿ ਆਲ ਆਫ ਅ ਸਡਨ ਇਸ ਤਰ੍ਹਾਂ ਦਾ ਹੋ ਗਿਆ ਤੇ ਬਹੁਤ ਸਾਰੇ ਲੋਕੀ ਇਹਦੇ ਵਿੱਚ ਫੱਟੜ ਹੋਏ ਨੇ।
ਮੈਮ ਜੀ।
ਸੋ ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ ਇਸ ਚੀਜ਼ ਨੂੰ, ਇਹਨਾਂ ਦੀ ਕਿੱਥੋਂ ਆਏ ਸੀ, ਕੀ ਇਹਨਾਂ ਦੀ ਆਇਡੈਂਟੀਟੀ, ਉਹ ਸਾਰਾ ਕੁਝ ਅਸੀਂ ਸਟੈਬਲਿਸ਼ ਕਰ ਰਹੇ ਹਾਂ।
ਤੇ
ਉਹ ਜੀ ਪੰਜ ਤੋਂ ਸੱਤ ਨੇ, ਪੰਜ ਤੋਂ ਸੱਤ ਨੇ।
ਤੇ ਟੋਟਲ ਕਿੰਨੇ ਇੰਜਰਡ ਹੋਏ ਸੀਗੇ ਇਸ ਐਕਸੀਡੈਂਟ ਦੇ?
ਟੋਟਲ ਵੀਹ ਬੰਦੇ ਸਵਾਰ ਸੀ ਜੀ, ਬਾਕੀ ਦੋ ਡਰਾਈਵਰ ਸੀ, ਸੋ ਕੋਈ ਬਾਈ ਤੇਈ ਬੰਦੇ ਸੀ।